ਅਗਲਾ ਦਾ ਯਾਰ ਕੀ ਖਾਂਦੇ ਆ, ਕੀ ਖਾਂਦੇ ਆ, ਇੰਨਾ ਬੋਲਦੇ ਆ, ਇੰਨੀ ਐਨਰਜੀ 'ਚ ਰਹਿੰਦੇ ਆ। ਆਹ ਪਿੰਨੀ ਬਾ ਖਾਧੀ ਗਈ ਜਿੰਨੀ ਹੈ ਜਿੰਮੀ, ਐਵੇਂ ਹੀ ਨਾ ਗੱਲਬਾਤ।
ਹਾਂਜੀ, ਸਹੀ ਹੈ ਗੱਲ।
ਯਾਰ ਮੈਂ ਤੁਹਾਨੂੰ ਦੱਸਦਾ ਵੀ ਖਾਣ ਵਾਲੀ ਚੀਜ਼ ਦੀ ਐਡ ਕਰੋ ਉਹਦੀ ਜਿਹੜੀ ਤੁਸੀਂ ਖੁਦ ਖਾ ਸਕਦੇ ਆ, ਆਪਦੇ ਜਵਾਕਾਂ ਨੂੰ ਖਵਾ ਸਕਦੇ ਆ।
ਹਾਂ, ਸਹੀ ਗੱਲ ਹੈ।
ਬੰਦਾ ਉਹ ਆ ਜਿਹਦੇ ਕੋਲੇ ਸਿਹਤ ਵਿਭਾਗ ਵਾਲੇ ਆਉਂਦੇ ਆ ਸੈਂਪਲ ਭਰਨ, ਤੇ ਉਦੋਂ ਬਾਅਦ ਕਹਿੰਦੇ ਯਾਰ ਜਵਾਕਾਂ ਵਾਸਤੇ ਯਾਰ ਅਸੀਂ ਤਾਂ ਮੁੱਲ ਲੈ ਕੇ ਜਾਣਾ।
ਹਾਂਜੀ, ਮੈਂ ਬਈ ਵੀ ਪਿਛਲੇ ਜਦੋਂ ਸਾਲ ਹੋ ਗਿਆ, ਉਦੋਂ ਉਹਨਾਂ ਨੂੰ ਸਾਰਿਆਂ ਨੂੰ ਭੇਜਿਆ ਸੀਗਾ ਸਮਾਨ, ਘਿਓ ਵੀ ਭੇਜਿਆ, ਪਿੰਨੀਆਂ ਵੀ ਭੇਜੀਆਂ।
ਹਾਂ ਹਾਂ ਵੀ ਭੇਜੇ ਦਾ ਮਤਲਬ ਉਹਨਾਂ ਨੇ ਮੁੱਲ ਖਰੀਦਿਆ, ਮਤਲਬ ਟੀਮਾਂ ਨੇ ਉਹਨਾਂ ਨੇ ਆਪ ਖਰੀਦਿਆ ਕਿ ਇਹਨਾਂ ਨੂੰ ਕੁਆਲਿਟੀ।
ਮੁੱਲ, ਹਾਂਜੀ ਮੁੱਲ।
ਯਾਰ ਆਹ ਦੋ ਅੱਡ ਅੱਡ ਤਰ੍ਹਾਂ ਦੀ ਆਹ ਕੀ ਆ?
ਇਹ ਅਲਸੀ ਵਾਲੀ ਪਿੰਨੀ ਆ ਬਾਈ। ਇਹ ਮੈਨੂੰ ਲੱਗਦਾ ਵੀ ਹੁਣ ਵਾਲੇ ਜਿਹੜਾ ਹੁਣ ਵਾਲਾ ਜਨਰੇਸ਼ਨ ਆ ਉਹਨੂੰ ਤਾਂ ਨਹੀਂ ਪਤਾ।
ਹੂੰ
ਪਹਿਲਾਂ ਆਪਣੇ ਜਿਹੜੇ ਬਜ਼ੁਰਗ ਸੀਗੇ ਉਹ ਖਾਂਦੇ ਸੀ ਅਲਸੀ ਭੁੰਨ ਕੇ ਵਿੱਚ ਛੋਲੇ ਪਾ ਕੇ, ਗੁੜ ਪਾ ਕੇ, ਕਾਜੂ, ਬਦਾਮ, ਖਸਖਸ ਅਤੇ ਖੋਆ ਪਾ ਕੇ ਇਹਨੂੰ ਬਣਾਇਆ ਜਾਂਦਾ ਬਾਈ।
ਹੂੰ ਅਲਸੀ ਦੀਆਂ ਪਿੰਨੀਆਂ। ਹਾਂ ਹੂੰ ਹੂੰ
ਅਤੇ ਜੇ ਮੰਨ ਲਓ ਤੁਸੀਂ ਸਿਆਲ ਸਿਆਲ ਖਾਂਦੇ ਹੋ, ਤੁਹਾਨੂੰ ਬਾਹਲੇ ਕੱਪੜੇ ਪਾਉਣ ਦੀ ਲੋੜ ਨਹੀਂ।
ਹੂੰ ਹੂੰ
ਅਲਸੀ ਦਾ ਹੁਣ ਜਿਹੜੇ ਪੁਰਾਣੇ ਬਜ਼ੁਰਗ ਆ ਉਹਨਾਂ ਨੂੰ ਪਤਾ ਵੀ ਕਿੰਨੀ ਗਰਮ ਆ।
ਹਾਂ,
ਆਪਣੇ ਬਲਦਾਂ ਨੂੰ ਬਾਈ ਚਾਰਿਆ ਜਾਂਦਾ ਸੀ ਉਦੋਂ।
ਬਲਦਾਂ ਨੂੰ ਚਾਰਦੇ ਸੀ ਅਲਸੀ। ਅਲਸੀ ਦੀਆਂ ਪਿੰਨੀਆਂ ਤੁਸੀਂ ਕਿਤੇ ਖਾ ਕੇ ਤੇ ਮਹੀਨਾ ਰਿਜ਼ਲਟ ਵੇਖੋ, ਸਰੀਰ 'ਚ એનર્ਜੀ ਚੈੱਕ ਕਰਿਓ ਕਿਤੇ।
ਹਾਂ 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 ਜੀ ਹਾਂ, ਹਾਂਜੀ ਹਾਂਜੀ ਹਾਂ।
ਹੈਂ
ਇਹ ਕਿਹੜਾ ਬਾਈ ਆਪਣਾ ਪ੍ਰੋਟੀਨ, ਆਪਣੇ ਵਿਰਾਸਤੀ ਖਾਣੇ ਨੇ ਹੁਣ ਇਹ ਚੀਜ਼ਾਂ।
ਹਾਂ, ਤੇ ਆ ਆ ਆਹਾ ਇਹ ਅਲਸੀ, ਇਹ ਖੋਏ ਦੀਆਂ ਪਿੰਨੀਆਂ ਖਰਾਬ ਤਾਂ ਨਹੀਂ ਹੁੰਦੀ ਬੜਾ ਚਿਰ?
ਇਹ ਖੋਏ ਖੋਏ ਦੀਆਂ ਪਿੰਨੀਆਂ ਬਾਈ। ਹਾਂਜੀ, ਨਹੀਂ, ਲੌਂਗ ਟਾਈਮ ਆ ਬਾਈ।
ਇਹ ਲੌਂਗ ਟਾਈਮ ਆ ਤੇ ਇਹ ਪਹੁੰਚ ਜੂ ਉਵੇਂ ਜਿਉਂ ਕਾ ਤਿਉਂ, ਜਿਵੇਂ ਮੰਨ ਕੇ ਚੱਲੋ ਕੋਈ ਬੰਦਾ ਕਿਤੇ ਵੀ ਬੈਠਾ
ਹਾਂ, ਇਹ ਵੀ ਲੌਂਗ। ਜਿਵੇਂ ਪੂਰੇ ਵਰਲਡ 'ਚ ਬੰਦਾ ਹੋਣਾ, ਮਤਲਬ ਨੈਟਵਰਕ ਹੋਣਾ ਚਾਹੀਦਾ ਜੀ, ਬੰਦਾ ਵੀ ਨਾ ਹੋਵੇ, ਪੂਰਾ ਨੈਟ ਨੈਟਵਰਕ ਹੋਵੇ, ਪਹੁੰਚ ਜਾਂਦਾ ਸਮਾਨ।
ਪੂਰੀ ਦੁਨੀਆ 'ਚ ਕਿਤੇ ਵੀ ਮੰਗਾ ਸਕਦੇ, ਪੂਰੀ ਦੁਨੀਆ 'ਚ, ਕਿਉਂਕਿ ਕੋਰੀਅਰ ਦਾ ਕੰਮ ਵੀ ਖੁਦ ਹੀ ਕਰਦੇ ਆ।
ਖੁਦ ਹਾਂ, ਡੀ ਐਚ ਕੁਛ ਕੁਛ ਮਰਜ਼ੀ ਬਾਈ।
ਨਾਲੇ ਕੋਈ ਲੀੜਾ ਲੱਤਾ ਭੇਜਣਾ ਹੁੰਦਾ ਉਹ ਵੀ ਦੱਸ ਦਿਓ। ਹੂੰ
ਨਾਲ ਅਸੀਂ ਇਹ ਕੰਮ ਕੀਤਾ ਹੋਇਆ ਵੀ ਅਸੀਂ ਹੈਗੇ ਆ ਪੰਦਰਾਂ ਸੋਲਾਂ ਜਣੇ, ਵੀ ਪੂਰੇ ਪੰਜਾਬ 'ਚੋਂ ਅਸੀਂ ਸਮਾਨ ਚੱਕ ਕੇ ਲਿਆਉਣੇ ਆ ਪੂਰੇ ਪੰਜਾਬ 'ਚੋਂ।
ਹਾਂ ਹੂੰ ਯਾਰ ਵੀਡੀਓ ਨਾ ਆਹ ਪਿੰਨੀ ਨਾ ਆਹ ਪਿੰਨੀ ਪ੍ਰੀਤ ਤੂੰ ਨੇੜੇ ਕਰੀ ਜਾਨਾ, ਇਹ ਨਾ ਨੇੜਿਓਂ ਨਾ ਦਿਖਾ ਬਾਈ ਬਣ ਕੇ, ਨੇੜਿਓਂ ਨਾ ਦਿਖਾ, ਬੰਦੇ ਤੋਂ ਸਾਹਮਣੇ ਵਾਲੇ ਤੋਂ ਝੱਲੀ ਜੀ ਨਹੀਂ ਜਾਂਦੀ ਚੀਜ਼, ਫਿਰ ਮੂਹਰੇ ਭੁੱਖ ਲੱਗਦੀ ਆ ਕਿ ਹੈ ਠੰਡਾ ਹੈਂ।
ਹਾਂ ਹਾਂ, ਸਹੀ ਗੱਲ ਹੈ, ਹਾਂ ਸਹੀ ਗੱਲ।
ਤੇ ਆਹ ਬਰਫੀ।
ਬਰਫੀ ਆ ਗਈ, ਖੋਆ ਜੀ ਅਤੇ ਗਾਜਰ ਪਾਕ।
ਹੂੰ ਹੂੰ
ਅਸੀਂ ਬਾਈ ਸਾਡੇ ਕਦੇ ਵੀ ਤੁਸੀਂ ਰੰਗ ਬਰੰਗੀ ਮਠਿਆਈ ਨਹੀਂ ਦੇਖੋਗੇ ਸਾਡੀ ਦੁਕਾਨ 'ਤੇ।
ਹਾਂ
ਇੱਕ ਖੋਆ ਨਾ ਅਸੀਂ ਇਹਦੇ 'ਤੇ ਕਦੇ ਵਰਕ ਲਾਇਆ ਬਾਈ, ਵਰਕ ਵੀ ਨਹੀਂ ਲਾਉਂਦੇ।
ਹੂੰ
ਵਰਕ ਉਹ ਚਾਂਦੀ ਦਾ ਵਰਕ ਨਹੀਂ ਹੁੰਦਾ ਉਹ, ਜੇ ਉਹ ਚਾਂਦੀ ਬਹੁਤ ਮਹਿੰਗੀ ਆ ਅਤੇ ਨਾ ਹੀ ਉਹ ਇੰਨੀ ਚਾਂਦੀ ਸਸਤੀ ਦੁਕਾਨਾਂ 'ਤੇ ਪਈ ਆ।
ਨਹੀਂ ਹੁੰਦੇ। ਹੂੰ ਹੂੰ
ਠੀਕ ਆ, ਵਰਕ ਹੁੰਦਾ ਉਹ ਖਾਣਾ ਨਹੀਂ ਚਾਹੀਦਾ ਬਾਈ।
ਹੂੰ
ਆਪਾਂ ਤਾਂ ਵੈਸੇ ਮਤਲਬ ਬਿਮਾਰੀਆਂ ਨੂੰ ਸੱਦੇ, ਬਹੁਤ ਮਾੜੀਆਂ ਚੀਜ਼ਾਂ ਖਾ ਕੇ ਦਿੰਦੇ ਹਾਂ ਅਤੇ ਪਰ ਖਾ ਸਕੋ, ਸ਼ੁੱਧ ਖਾ ਸਕੋ।
ਹੂੰ
ਜਿਵੇਂ ਹੁਣ ਅਸੀਂ ਲੋਹੜੀ ਆ,
ਹੂੰ
ਕੁਛ ਕੁ ਸਮਾਨ ਆ ਪਾਇਆ ਪਿਆ, ਕੁਛ ਕਾਹਾ ਤੇ ਕੁਛ ਉਹ ਉਹਦੇ ਵਿੱਚ ਆ।
ਹੂੰ ਹੂੰ ਸੰਧਾਰਾ।
ਹਾਂ, ਸੰਧਾਰਾ ਟਾਈਮ ਬਸ ਵੀ ਵੀ ਆਪਾਂ ਸੌ ਕੁ ਪਰਿਵਾਰ ਨੂੰ ਦੇ ਸਕਦੇ ਹਾਂ ਸਮਾਨ, ਇਹ ਨਹੀਂ ਹੈ ਵੀ ਯਾਰ ਵੀ ਸਾਰਿਆਂ ਨੂੰ ਦੇ ਦਾਂਗੇ।
ਹੂੰ ਹਾਂ, ਉਹ ਸੰਧਾਰਾ ਜਿਹੜਾ ਉਹ ਸੌ ਪਰਿਵਾਰ ਜਿਹੜੇ ਵੀਡੀਓ ਸੁਣਨਗੇ, ਉਹ ਪਹਿਲੇ ਸੌ ਬੰਦੇ ਆਪਣੀਆਂ ਭੈਣਾਂ ਨੂੰ ਭੇਜ ਸਕਦੇ ਆ, ਹਨਾ?
ਹੂੰ ਸੌ ਪਰਿਵਾਰ ਬਸ ਭੇਜ ਸਕਦੇ ਹਾਂ। ਹਾਂਜੀ, ਮਤਲਬ ਇੱਥੇ ਜਦੋਂ ਸਾਡੇ ਕੋਲੇ ਵੇਚਣ ਵਾਸਤੇ ਤਾਂ ਤਿਉਹਾਰ ਤੇ ਕੋਈ ਵੀ ਰਹਿੰਦਾ ਨਹੀਂ ਸਮਾਨ, ਸਾਡਾ ਵਿਕ ਜਾਂਦਾ ਸਮਾਨ ਪਹਿਲੇ ਹੀ।
ਹੂੰ ਤੇ ਸੇਮ ਫੀਲਿੰਗ, ਉਹ ਫੀਲਿੰਗ ਸੇਮ ਜਿਹੜੀ ਇੱਕ ਭਾਈ ਭੈਣ ਨੂੰ ਫੜਾ ਕੇ ਆਉਂਦਾ, ਭਤੀਜਾ ਭੂਆ ਨੂੰ ਫੜਾ ਕੇ ਆਉਂਦਾ, ਉਹ ਸੇਮ ਫੀਲਿੰਗ ਨਾ।
ਭੈਣ ਨੂੰ ਦੇ। ਹਾਂ ਜਿਵੇਂ, ਹਾਂ ਇਹ ਤਾਂ ਚਲੋ ਆਪਾਂ ਹੁਣ ਆਪਦੇ ਘਰ ਵਾਸਤੇ ਪਾਇਆ ਹੋਇਆ ਵੀ ਕਈ ਬੰਦੇ ਕਹਿ ਦਿੰਦੇ ਯਾਰ ਸਾਨੂੰ ਪੀਪਿਆਂ 'ਚ ਪਾ ਕੇ ਭੇਜੋ, ਜਿਵੇਂ ਅੱਜ ਇਟਲੀ ਵਾਲੀ ਕੁੜੀ ਦਾ ਆਰਡਰ ਸੀਗਾ, ਉੱਥੇ ਹਲਵਾਰੇ ਫੜਾ ਕੇ ਆਂਦਾ, ਉਹ ਆਪ ਤਾਂ ਰੋਈ ਪਈ, ਨਾਲ ਮੈਨੂੰ ਵੀ ਰਵਾਤਾ ਉਹਨੇ ਵੀ ਨਾਲ ਨਾਲ।
ਹੂੰ ਹੂੰ ਹਾਂ ਹੂੰ ਹਾਂ, ਉਹਨੇ ਜੋ ਹਨਾ।
ਹਾਂ ਹਾਂ ਵੀ ਪਤਾ ਕੀ ਗੱਲ ਆ ਬਾਈ, ਕਮਾਈ ਤਾਂ ਸਾਰੇ ਹੀ ਕਰਦੇ ਆ, ਤੁਸੀਂ ਵੀ ਕਰਦੇ ਹੋ, ਮੈਂ ਵੀ ਕਰੂੰਗਾ ਕਮਾਈ, ਵਧੀਆ ਕਮਾਈ ਕਰਦੇ ਆ।
ਹੂੰ ਹੂੰ
ਪਰ ਇਹ ਐਂ ਜੇ ਇੱਕ ਸਕੂਨ ਜਿਹਾ ਜਦੋਂ ਮਿਲਦਾ ਨਾ ਵੀ ਜੇ ਚਾਰ ਬੰਦੇ, ਮੈਂ ਮੰਡੀ 'ਚ ਖੜਾ, ਚਾਰ ਬੰਦਿਆਂ ਨੇ ਹੱਥ ਮਿਲਾਇਆ, ਪੁੱਛ ਦੱਸ ਕਰ ਲਈ, ਉਹ ਕਮਾਈ ਆ, ਉਹ ਗੱਲਾਂ ਚੰਗੀਆਂ ਲੱਗਦੀਆਂ ਮੈਨੂੰ।
ਹੂੰ ਚ ਆ ਆ ਕਿਉਂ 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 ਕਿਉਂ
ਇਹ ਇਹ ਬਈ ਮੈਂ ਹੁਣੀ ਇਹਦਾ ਮੈਨੂੰ ਬਾਹਲਾ ਚਾਅ, ਬਾਹਲਾ ਚਾਅ ਇਹਦਾ ਮੈਨੂੰ।
ਹਾਂ ਹਾਂ
ਇਹ ਮੈਂ ਹੁਣੀ ਪਹਿਲਾਂ ਮੇਰੇ ਹੋਰ ਹਿਸਾਬ ਸੀਗਾ ਇਹਦਾ ਘਿਓ ਦੀ ਪੈਕਿੰਗ ਦਾ, ਪਰ ਹੁਣ ਮੇਰਾ ਇਹ ਤਾਂ ਰਜਿਸਟਰਡ ਸੀਗਾ ਹੀ ਸੀਗਾ, ਪਰ ਚਲੋ ਬਾਹਰ ਜਾਂਦਾ ਸਮਾਨ।
ਹੂੰ ਨਿਊ ਜਨਤਾ ਡੈਰੀ ਸਵੀਟਸ ਆਪਣਾ ਇਹ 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 ਆਪਣੇ ਬ੍ਰਾਂਡ ਦੇ ਥੱਲੇ ਆਪਾਂ ਘਿਓ ਵੇਚ ਰਹੇ ਆ, ਜਿਹੜਾ ਆਪਣੀ ਦੇਖ ਰੇਖ 'ਚ ਬਣਿਆ।
ਹਾਂ, ਨਹੀਂ ਜਨਤਾ ਡੇਅਰੀ ਐਂਡ ਸਵੀਟਸ ਸ ਵੇਚ ਰਹੇ ਹਾਂ। ਹਾਂਜੀ ਹਾਂਜੀ ਹਾਂਜੀ। ਬਾਕੀ ਲੋਕ ਨਾ ਜਿਵੇਂ ਬਾਈ ਇਹ ਆਹ ਦਿਖਾ ਦੇਣਾ ਤੁਹਾਨੂੰ, ਜਿਵੇਂ ਲੋਕ ਆਹ ਮਧਾਣੀ ਜਾਲੀ ਜੀ ਲਾ ਦਿੰਦੇ ਆ ਹਨਾ, ਆ ਆਹ ਲਾਈ ਹੋਈ ਆ, ਓਰੀਜਨਲ ਆ, ਆਪਾਂ ਬਣਾਈਆਂ ਹੋਈਆਂ ਸਾਰੀਆਂ, ਇਹ ਚਾਲੂ ਹਾਲਤ 'ਚ ਨੇ, ਮਤਲਬ ਇਹ ਕੁਛ ਦਿਨਾਂ ਤੱਕ ਹੁਣ ਤਿਆਰ ਹੋਈ ਜਾਂਦਾ ਉੱਧਰ ਸਿਸਟਮ, ਆਪਾਂ ਤਿਆਰ ਪੂਰਾ ਚਲਾ ਦਾਂਗੇ।
ਹੂੰ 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 ਹਾਂ
ਤੇ ਆਪਾਂ ਫੋਟੋ ਆਪਦੀ ਕੋਈ ਲਾਈ ਆ ਸਾਰੀ ਵੀ ਕਈ।
ਹੂੰ ਤੇ ਇੱਕ ਗੱਲ ਹੋਰ ਆ, ਆਪਣੀ ਦੇਖ ਰੇਖ ਦੇ ਵਿੱਚ ਮੱਝਾਂ ਤੋਂ ਦੁੱਧ ਕੱਢਿਆ ਗਿਆ ਤੇ ਉਹ ਆਪਣੀ ਦੇਖ ਰੇਖ ਦੇ ਵਿੱਚ ਹੀ ਕੜਿਆ, ਆਪਣੀ ਦੇਖ ਰੇਖ ਦੇ ਵਿੱਚ ਹੀ ਸਾਰਾ ਕੁਝ ਹੋ ਕੇ ਘਿਓ ਬਣਿਆ।
ਹਾਂਜੀ ਹਾਂ ਬਈ ਮੈਂ ਇੱਕ ਗੱਲ ਜਾਣਦਾ ਸੀ, ਦੁੱਖ ਤਕਲੀਫਾਂ ਬਹੁਤ ਹੰਢਾਈਆਂ, ਬਹੁਤ ਬਹੁਤ ਗਰੀਬੀ ਝੱਲੀ, ਹੁਣ ਸਾਡੇ ਕੋਲੇ ਸਾਰਾ ਕੁਛ ਆ, ਲੋਕ ਇੱਜ਼ਤ ਦਿੰਦੇ ਨੇ, ਲੋਕ ਹੁਣ ਪੈਸੇ ਤਾਂ ਅਡਾਨੀਆਂ ਕੋਲੇ ਵੀ ਬਥੇਰਾ, ਪਰ ਆਪਾਂ ਦੁਖੀ ਬੈਠੇ ਹਾਂ ਧਰਨਿਆਂ ਤੇ ਗਾਲਾਂ ਦੇਈ ਜਾਂਦੇ।
ਹੂੰ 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 ਹੂੰ
ਪਰ ਜਦੋਂ ਤੁਹਾਡੇ ਕੋਲੇ ਪੈਸਾ ਬਈ ਯਾਰ ਸਾਰਾ ਕੁਛ ਦੇਤਾ ਪਰਮਾਤਮਾ ਨੇ, ਪਰ ਤੁਸੀਂ ਆਪਦੇ ਏਰੀਏ ਦੇ ਆਪਦੇ ਜਾਣ ਪਛਾਣ ਵਾਲੇ ਜਾਂ ਕਮਾਈ ਕਰਨੀ ਆ, ਪੈਸੇ ਲੈ ਕੇ ਫਿਰ ਬਾਈ ਕਾਹਦੀ ਹੇਰਾ ਫੇਰੀ ਨਹੀਂ ਕਰਨੀ ਚਾਹੀਦੀ ਕਦੇ ਵੀ।
ਹੂੰ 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 ਜਦੋਂ ਪੈਸੇ ਹੀ ਲੈ ਲੇ ਫਿਰ ਤਾਂ ਚੀਜ਼ ਦਿਓ ਨਾ, ਵੱਧ ਮੰਗ ਲਓ, ਵੱਧ ਕਮਾਉਣ ਨੂੰ ਜੀ ਕਰਦਾ, ਪੈਸੇ ਵੱਧ ਮੰਗ ਲਓ।
ਬਸ ਫਿਰ ਗੱਲ ਹੀ ਮੁੱਕ ਗਈ। ਹਾਂ ਵੱਧ ਮੰਗ ਵੱਧ ਵੱਧ ਆਪਣੀਆਂ
ਖਾਣ ਵਾਲੇ ਮਸਲੇ ਤੇ ਕੋਈ ਵੀ ਬੰਦਾ ਜਿੰਨੇ ਮੰਗ ਰਹੇ ਆ ਉਹ ਤੋਂ ਦਸ ਰੁਪਏ ਵੱਧ ਮੰਗ ਲਓ।
ਵੱਧ ਮੰਗ। ਇਹ ਬਾਈ ਪਿੰਨੀ ਹੁਣ ਮੈਂ ਹਾ ਪਰਮਾਤਮਾ ਨੂੰ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ ਵੀ ਇਹ ਪਿੰਨੀ ਕਿਸੇ ਬਜ਼ੁਰਗ ਨੇ ਵੀ ਖਾਣੀ ਆ, ਕਿਸੇ ਭੈਣ ਕੋਲੇ ਬੱਚਾ ਹੋਣ ਵਾਲਾ ਉਹਨੇ ਵੀ ਖਾਣੀ ਹੈ, ਕਿਸੇ ਬੱਚੇ ਨੇ ਵੀ ਖਾਣੀ ਹੈ।
ਹੂੰ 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 ਹਾਂ ਹਾਂ
ਵੀ ਯਾਰ ਉਹ ਉਹ ਬੰਦਾ ਨਾ ਬੋਲੂ, ਉਹ ਐਂ ਸੋਚ ਲੂ ਵੀ ਚੱਲ ਜਿੰਮੀ ਕੋਲੋਂ ਲਿਆਂਦੀ ਆ। ਜੇ ਮੇਰੇ ਮਨ 'ਚ ਹੀ ਪਾਪ ਹੋਇਆ ਯਾਰ ਉਹਦੀਆਂ ਅੰਦਰਾਂ ਕਿੰਨਾ ਕੁਛ ਹੋਣਗੀਆਂ ਹਨਾ।
ਹੂੰ ਹੂੰ ਜ਼ਹਿਰ ਖਵਾ ਕੇ ਹਨਾ, ਤਾਂ ਫੇਰ ਥੋੜੋਂ ਫਿਰ ਉਹੋ ਜਿਹੀ ਕਮਾਈ ਕੀਤੀ ਜਾਏ ਜੀ ਨਾ।
ਹੂੰ ਉਹੀ ਤਾਂ ਉਹ ਬਾਈ ਯਾਰ ਉਹ ਉੱਥੇ ਹੀ ਆ ਸਾਰਾ ਕੁਛ, ਇਹ ਉੱਥੇ ਹੀ ਖਾਣ ਪੀਣਾ।
ਹੂੰ।
ਪੰਜੀਰੀ ਆ ਆਪਣੇ ਕੋਲੇ ਬਾਈ, ਪੰਜੀਰੀਆਂ ਬਣੀਆਂ ਹੋਈਆਂ।
ਹਾਂ ਹਾਂ।
ਇਹ ਪੰਜੀਰੀ ਆਪਣੀ ਨਾਰਮਲ ਆ ਬਾਈ,
ਹੂੰ
ਆਹ ਪੰਜੀਰੀ ਥੋੜ੍ਹੀ ਜਿਹੀ ਜ਼ਿਆਦਾ ਮਹਿੰਗੀ ਆ। ਇਹ ਜਿਹੜੇ ਬਾਈ ਟਰੱਕਾਂ ਵਾਲੇ ਨੇ ਜਾਂ ਕੰਮ ਧੰਦਾ ਕਰਦੇ ਨੇ ਬਾਹਰ ਕਿੰਨੀਆਂ ਵੀ ਕੰਟਰੀਆਂ 'ਚ, ਹਾਂ ਬਾਬੂ ਲੱਗਦੀ ਆ ਹੱਡਾਂ ਨੂੰ, ਤੇ ਇਹ ਉਹਨਾਂ ਵਾਸਤੇ ਸਪੈਸ਼ਲ ਆ।
ਹੂੰ ਹੂੰ ਹੂੰ। ਢੂਈਆਂ ਢਾਈਆਂ ਗੋਡੇ ਗਾਡੇ ਦੁਖਣ ਲੱਗ ਜਾਂਦੇ ਆ। ਹਾਂ। ਹੂੰ।
ਆਹ ਪੰਜੀਰੀ ਆਪਾਂ ਘਰੇ ਖਾ ਸਕਦੇ ਹਾਂ, ਇਹ ਸਪੈਸ਼ਲ ਪੰਜੀਰੀ ਆ ਬਾਈ, ਆਰਡਰ 'ਤੇ ਹੀ ਬਣਦੀ ਆ।
ਅੱਛਾ। ਹੂੰ ਹੂੰ।
ਆਹ ਨਾਰਮਲ ਪੰਜੀਰੀ ਆ, ਇਹਦਾ ਕੋਈ ਬਾਹਲਾ ਰੇਟ ਨਹੀਂ ਹੈਗਾ। ਇਹਦਾ ਰੇਟ ਹੈਗਾ, ਇਹ 'ਚ ਛਪੰਜਾ ਤੋਂ ਸਤਵੰਜਾ ਚੀਜ਼ਾਂ ਇਹਦੇ ਵਿੱਚ ਪਾਈਆਂ ਹੋਈਆਂ।
ਠੀਕ ਆ। ਇਹ ਇਹ ਪੰਜੀਰੀ ਆ ਜਿਹੜੀ ਸਪੈਸ਼ਲ ਬੰਦਿਆਂ ਵਾਸਤੇ, ਬੰਦਿਆਂ ਵਾਸਤੇ।
ਹਾਂ ਬੰਦਿਆਂ ਵਾਸਤੇ, ਬੰਦਿਆਂ ਵਾਸਤੇ ਵੀ ਆ, ਉਨੀ ਮਟੀਰੀਅਲ ਇਹਦੇ ਵਿੱਚ ਪਾ ਕੇ ਬੁੜੀਆਂ ਵਾਸਤੇ ਵੀ ਬਣ ਜਾਂਦੀ ਆ, ਉਨਾ ਮਟੀਰੀਅਲ ਪਾ ਕੇ ਮੇਲ ਫੀਮੇਲ ਦੋਨਾਂ ਵਾਸਤੇ ਉਹ ਬਣਾਈਆਂ ਹੋਈਆਂ।
ਹੂੰ। ਮਤਲਬ ਕਹਿਣ ਤੋਂ ਭਾਵ ਵੀ ਜਦੋਂ ਤੁਸੀਂ ਪੰਜੀਰੀ ਦਾ ਆਰਡਰ ਕਰਨਾ, ਦੁਨੀਆ ਦੇ ਕਿਸੇ ਵੀ ਕੋਨੇ 'ਚ ਬੈਠ ਕੇ ਆਰਡਰ ਕਰਨਾ, ਪਹਿਲਾਂ ਦੱਸਣਾ ਕਿ ਕਿਹਨੇ ਕਿਹਨੇ ਖਾਣੀ ਹੈ।
ਹੂੰ ਹਾਂਜੀ, ਕਿਹਨੇ? ਹਾਂ ਬੰਦਿਆਂ ਨੇ ਖਾਣੀ ਆ ਜਾਂ ਬੁੜੀਆਂ ਨੇ ਖਾਣੀ,
ਜੇ ਤੁਹਾਡੇ ਘਰੇ ਮੇਲ ਫੀਮੇਲ ਦੋਨੇ ਆ ਤਾਂ ਫਿਰ ਦੋਨੇ ਅਲੱਗ-ਅਲੱਗ ਬਣ ਜਾਣਗੀਆਂ, ਅਲੱਗ-ਅਲੱਗ ਬਣ ਜਾਣਗੀਆਂ।
ਅਲੱਗ ਅਲੱਗ ਬਣਦੀਆਂ। ਹਾਂਜੀ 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 ਆਈ ਹੈ ਜੀ,
ਐਵੇਂ ਨਾ ਗੱਲਬਾਤ ਜਿੰਮੀ। ਤੇ ਕੋਰੀਅਰ ਸਰਵਿਸ ਫਿਰ ਮੈਂ ਦੱਸ ਦਿਆਂ, ਯਾਦ ਕਰਾ ਦਿਆਂ, ਇਹਨਾਂ ਦੀ ਆਪਦੀ ਆ, ਇਹਨਾਂ ਨੇ ਭੇਜ ਹੀ ਦੇਣਾ।
ਆਪਦੀ ਹੈ ਜੀ। ਕਿਉਂ ਹਾਂ ਭੇਜ, ਕਿਉਂਕਿ ਬਈ ਮੈਂ ਪਹਿਲਾਂ ਜਦੋਂ ਸ਼ੁਰੂ ਕਰਿਆ ਸੀ ਕੰਮ ਮੇਰਾ ਆਪਣੇ ਢਿੱਲੋਂ ਵਰਗਿਆਂ ਨੇ,
ਹੂੰ ਹੂੰ
ਉਦੋਂ ਮੈਂ ਕੋਰੀਅਰ ਕਿਸੇ ਕੋਲੋਂ ਕਰਦਾ ਸੀ, ਮੇਰਾ ਬਹੁਤ ਨੁਕਸਾਨ ਹੋਇਆ ਸੀਗਾ ਪੈਕਿੰਗ ਪਿੱਛੇ।
ਹੂੰ ਹੂੰ
ਹੁਣ ਬਈ ਮੇਰੇ ਕੋਲੇ ਦੂਰੋਂ ਲੋਕ ਬਹੁਤ ਦੂਰੋਂ ਆਉਂਦੇ ਆ ਵੀ ਯਾਰ ਉਹ ਮਠਿਆਈ ਦੀ ਪੈਕਿੰਗ ਵਧੀਆ ਕਰਕੇ ਭੇਜਦਾ, ਵੀ ਉਵੇਂ ਹੀ ਸਮਾਨ ਪਿਆ ਹੁੰਦਾ, ਕਿਉਂਕਿ ਬਈ ਜਿੰਨਾ ਕੰਪਨੀ ਨੇ ਪੈਸੇ ਲੈਣੇ ਉਨੇ ਹੀ ਆਪਾਂ ਅਗਲੇ ਤੋਂ ਲੈਣੇ ਨੇ, ਫਾਲਤੂ ਨਹੀਂ ਲੈਣੇ।
ਹੂੰ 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 ਹੂੰ। ਵੀ ਮਤਲਬ ਕਹਿਣ ਤੋਂ ਭਾਵ ਯਾਰ ਇਹ ਆ ਸਿੱਧਾ ਵੀ ਕੋਰੀਅਰ ਚੋਂ ਇਹ ਇੱਕ ਤੋਂ ਇੱਕ ਪਾਸਿਓਂ ਕਮਾ ਲੈਂਦਾ,
ਹਾਂ ਮੇਰਾ ਪ੍ਰੋਡਕਟ ਵਿਕਦਾ ਬਾਈ।
ਪ੍ਰੋਡਕਟ ਵਿਕਦਾ ਇਹਦਾ, ਕੋਰੀਅਰ ਦੇ ਜ਼ਰੀਏ ਪ੍ਰੋਡਕਟ ਵਿਕਦਾ, ਮਤਲਬ ਕਹਿਣ ਤੋਂ ਭਾਵ।
ਹਾਂ
ਤੇ ਇਹ ਬੰਦੇ ਨੂੰ ਇਹ ਫਾਇਦਾ ਕਿ ਇੱਕ ਤਾਂ ਜਲਦੀ, ਕਿਉਂਕਿ ਘਰੇ ਦਫ਼ਤਰ ਆ, ਇੱਥੇ ਹੀ ਦਫ਼ਤਰ ਆ, ਤਾਂ ਇੱਥੋਂ ਹੀ ਭੇਜਿਆ ਜਾਂਦਾ।
ਫਾਸਟ, ਹਾਂ ਇੱਥੇ ਹੀ ਸਾਰਾ ਕੁਝ ਇੱਥੇ ਹੀ ਕਰਦੇ ਆ। ਕਿੰਨੇ ਜਣੇ ਆ ਅਸੀਂ ਬਾਈ? ਸੋਲਾਂ ਸਤਾਰਾਂ ਜਣੇ ਆ।
ਹਾਂ।
ਸੋਲਾਂ ਸਤਾਰਾਂ ਸੀਜ਼ਨ ਚੱਲਦਿਆਂ ਚ ਸੋਲਾਂ ਸਤਾਰਾਂ ਜਣੇ ਫੁੱਲ ਨਜ਼ਾਰੇ ਲੈਂਦੇ ਆ, ਵਧੀਆ ਇਨਕਮ ਆ ਸਾਰਿਆਂ ਨੂੰ। ਕਿਉਂਕਿ ਹੁਣ ਜਿਵੇਂ ਉਹ ਕੁੜੀ ਗਈ ਆ, ਇਟਲੀ ਰਹਿੰਦੀ ਆ ਕੁੜੀ, ਹਲਵਾਰੇ ਤੋਂ ਸੀਗੀ, ਚਾਰ ਹਜ਼ਾਰ ਰੁਪਈਆ ਬਾਈ ਉਹਨੇ ਆਪਾਂ ਨੂੰ ਡਿਲੀਵਰੀ ਦਾ ਦਿੱਤਾ ਵੀ ਬਾਈ ਮੇਰੇ ਘਰੇ ਗੱਡੀ ਲੈ ਕੇ ਜਾਣਾ, ਠੀਕ ਆ।
ਹੂੰ। ਹਾਂ। ਹੂੰ ਹੂੰ। ਘਰੇ। ਹੂੰ।
ਹੁਣ ਹੁਣ ਉਹ
ਮੈਨੂੰ ਉਹ ਸੇਮ ਫੀਲਿੰਗ ਆਉਣੀ ਚਾਹੀਦੀ ਆ।
ਹਾਂ ਮੈਨੂੰ ਵੀ ਵੀ ਐਂ ਮੈਨੂੰ ਘਰੇ ਕਹਿਣ ਵੀ ਹਾਂ ਵੀ ਸਮਾਨ ਪਹੁੰਚ ਗਿਆ,
ਹਾਂ ਹਾਂ, ਬਈ ਤੇਰੇ ਪੇਕੇ ਆਏ ਆ।
ਪੇਕੇ ਆਏ ਆ।
ਹੂੰ
ਪਰ ਫਿਰ ਆਏ ਆ ਵੀ ਰਿਸ਼ਤੇਦਾਰੀਆਂ ਜੁੜਦੀਆਂ ਭੈਣ ਭਰਾਵਾਂ ਵਾਲੀਆਂ। ਇਹ ਮਿਲਕ ਕੇਕ ਆ ਬਾਈ, ਵੀ ਇਹ ਇਹ 'ਚ ਵੀ ਦੇਸੀ ਘਿਓ ਪਾਇਆ ਹੋਇਆ।
ਹੂੰ
ਜਿਹੜਾ ਇਹ ਮਿਲਕ ਕੇਕ ਖਾਂਦਾ ਆਪਣਾ ਤੇ ਉਹ ਐਂ ਕਹਿੰਦਾ ਵੀ ਉੱਥੋਂ ਹੀ ਖਾਣਾ,
ਹੂੰ। ਜਿਹੜਾ ਇੱਥੋਂ ਖਾਂਦਾ ਉਹ ਕਿਤੋਂ ਨਹੀਂ ਖਾਂਦਾ।
ਨਿੱਕੇ ਤੋਂ ਨਹੀਂ ਖਾਂਦਾ। ਠੀਕ ਆ, ਅਸਲ 'ਚ ਉਹ ਕਹਿੰਦੇ ਹੁੰਦੇ ਆ ਵੀ ਹੱਥ ਨਾ ਪਹੁੰਚੇ ਥੂ ਕੌੜੀ, ਜਿਹਨੇ ਬਾਈ ਪੈਸੇ ਨਹੀਂ ਲਾਉਣੇ, ਆਪਦੀ ਸਿਹਤ ਦਾ ਖਿਆਲ ਨਹੀਂ ਰੱਖਦਾ ਹਨਾ, ਤਾਂ ਯਾਰ ਉਹ ਆਪਾਂ ਨੂੰ ਕੁਝ ਵੀ ਕਹਿ ਸਕਦਾ, ਮਾੜਾ ਵੀ ਕਹਿ ਸਕਦਾ, ਪੁੱਠਾ ਸਿੱਧਾ ਵੀ ਬੋਲ ਸਕਦਾ।
ਹੂੰ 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 ਹੂੰ
ਪਰ ਜਦੋਂ ਜਿਹੜੇ ਬੰਦੇ ਨੇ ਪੈਸੇ ਲਾਉਣੇ ਨੇ, ਭਾਵੇਂ ਦੀ ਉਹ ਦਿਹਾੜੀਦਾਰ ਬੰਦਾ ਚਾਹੇ ਕਿਵੇਂ ਵੀ ਆ, ਉਹ ਇਹ ਚੀਜ਼ ਨੂੰ ਚੰਗਾ ਕਹੂਗਾ, ਠੀਕ ਆ ਨਾ?
ਹੂੰ ਹੂੰ ਵੀ ਮਤਲਬ ਜਿਹਨੇ ਆਹ ਖਾ ਲਿਆ ਉਹਦੀਆਂ ਅੱਖਾਂ ਬੰਨ੍ਹ ਕੇ ਦੁਬਾਰਾ ਖਵਾਵਾਂਗੇ ਤਾਂ ਉਹ ਕਹਿ ਦੂਗਾ ਵੀ ਇਹ ਜਿੰਮੀ ਵਾਲਾ ਹੈਗਾ ਕਹੇ ਨਹੀਂ, ਇੰਨਾ ਫਰਕ ਹੋਊਗਾ।
ਹਾਂ, ਹੈ ਨਹੀਂ, ਹਾਂ ਹਾਂ ਹਾਂ, ਗਰੰਟੀ ਕਰ ਪੂਰੀ ਫਰਕ ਹੁੰਦਾ। ਅਸੀਂ ਬਈ ਯਾਰ ਬਾ ਗੱਲ ਪੈਸੇ ਤੇ ਆ ਕੇ ਮੁੱਕ ਜਾਂਦੀ ਹੈ। ਜਦੋਂ ਆਪਾਂ ਨੂੰ ਪੈਸੇ ਦੀ ਲਾਲਸਾ ਬਾਹਲੀ ਆ, ਫਿਰ ਆਪਾਂ ਨੁਕਸਾਨ ਕਰਾਂਗੇ।
ਹੂੰ
ਜਦੋਂ ਹੁਣ ਆਪਾਂ ਨੂੰ ਪਤਾ ਵੀ ਯਾਰ ਆਪਣਾ ਵਿਕਦਾ, ਵੀ ਜਦੋਂ ਆਹ ਡੱਬਾ ਬਈ ਬਰਫ਼ ਦੇ ਵਿੱਚ ਸਨੋ 'ਚ ਪਿਆ ਹੁੰਦਾ, ਅਮਰੀਕਾ ਪਿਆ ਹੁੰਦਾ, ਕੈਨੇਡਾ ਪਿਆ ਹੁੰਦਾ, ਵੀ ਸੀਨਾ ਚੌੜਾ ਹੋ ਜਾਂਦਾ ਵੀ ਯਾਰ ਠੀਕ ਆ ਆਪਾਂ ਪਹੁੰਚ ਗਏ।
ਹੂੰ ਹੂੰ ਹਾਂ ਹਾਂ ਹਾਂ
ਵੀ ਆਪਣੀ ਰੇਸ ਆ ਜਿਹੜੀ ਕੱਲਿਆਂ ਦੀ ਆ, ਕਿਸੇ ਨਾਲ ਨਹੀਂ।
ਹੂੰ ਵਾਕਈ ਵਾਕਈ ਯਾਰ, ਤੁਸੀਂ ਨਾ ਜੇ ਤੁਹਾਡੇ ਘਰੇ ਬਜ਼ੁਰਗ ਆ, ਵੈਸੇ ਹੀ ਪੰਜਾਬ ਦੇ ਵਿੱਚ ਬਜ਼ੁਰਗ ਬਹੁਤ ਥੋੜੇ ਰਹਿ ਗਏ ਆ।
ਹਾਂ ਬਈ, ਹੁਣ ਮੈਂ
ਜੇ ਤੁਹਾਡੇ ਘਰੇ ਬਜ਼ੁਰਗ ਆ ਤਾਂ ਹੋ ਸਕਦਾ ਪੰਦਰਾਂ ਘਰਾਂ ਦੇ ਵਿੱਚ ਉਹ ਬਜ਼ੁਰਗ ਇਕੱਲਾ ਹੀ ਹੋਵੇ, ਤੇ ਉਹ ਬਜ਼ੁਰਗ ਲਈ ਆ ਜ਼ਰੂਰ ਮੰਗਾਇਓ।
ਇਕੱਲਾ ਹੀ ਹੋਵੇ। ਹਾਂਜੀ, ਅਲਸੀ ਦੀਆਂ ਪਿੰਨੀਆਂ ਜ਼ਰੂਰ, ਹਾਂ ਬਜ਼ੁਰਗ ਹੀ ਖਾਂਦੇ ਨੇ।
ਹਾਂ, ਹਨਾ।
ਹੁਣ ਬਈ ਜਿਵੇਂ ਧਰਨੇ ਲੱਗੇ ਨੇ, ਮੈਂ ਧਰਨੇ ਤੇ ਮੈਨੂੰ ਲੱਗਦਾ ਵੀ ਵੀ ਜੇ ਤਿੰਨ ਸੌ ਬੰਦਾ ਬੈਠਾ ਸੀ ਥੱਲੇ, ਤਾਂ ਅਸੀਂ ਮੰਨ ਲਾ ਵੀ ਵੀਹ ਕੁ ਬੰਦੇ ਮੁੰਡੇ ਹੀ ਸੀ, ਵੀਹ ਮੁੰਡੇ, ਠੀਕ ਆ।
ਹੂੰ ਹੂੰ ਹੂੰ
ਤੇ ਹੁਣ ਆਪਾਂ ਚੀਜ਼ਾਂ ਅਸੀਂ ਅੱਜ ਗੱਲਾਂ ਕਰਦੇ ਸੀ ਵੀ ਪਹਿਲਾਂ ਵਿਆਹ ਬਈ ਪਿੰਡਾਂ 'ਚ ਹੁੰਦੇ ਸੀ, ਠੀਕ ਆ, ਪਿੰਡਾਂ 'ਚ ਹੁੰਦੇ ਸੀ।
ਹੂੰ ਹੂੰ
ਜੇ ਮੰਨ ਲਓ ਆਪਾਂ ਪਿੰਡ 'ਚੋਂ ਇੱਕ ਰਿਸ਼ਤੇਦਾਰੀਆਂ ਗਏ ਆ ਸਾਰੇ, ਜੇ ਪਿੰਡ 'ਚੋਂ ਵੀਹ ਬੰਦੇ ਬਰਾਤ ਗਏ ਨੇ ਤੇ ਵੀਹ 'ਚੋਂ ਉੱਥੇ ਤਿੰਨ ਚਾਰ ਕੁੜੀਆਂ ਵਿਆਹੀਆਂ ਹੀ ਹੁੰਦੀਆਂ ਸੀ, ਤੇ ਫਿਰ ਉਹ ਤਿੰਨ ਚਾਰ ਜਣੇ ਇਕੱਠੇ ਹੋ ਕੇ ਅਗਲੇ ਦੇ ਘਰੇ ਪੱਤਲ ਦੇਣ ਜਾਂਦੇ ਸੀ, ਠੀਕ ਹੈ।
ਹੂੰ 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 ਹਾਂ,
ਤੇ ਉਹ ਜਿਹੜੀ ਫੀਲਿੰਗ ਸੀ, ਕੁੜੀ ਦਾ ਚਾਅ ਨਹੀਂ ਚੱਕਿਆ ਜਾਂਦਾ ਸੀ ਵੀ ਮੇਰੇ ਪਿੰਡੋਂ ਆਏ ਆ,
ਮੇਰੇ ਪਿੰਡੋਂ ਆਇਆ, ਮੇਰੇ ਭਾਈ ਆਇਆ, ਉਹ ਪੱਤਲ ਦੇ ਕੇ ਆਉਂਦੇ ਸੀ ਸਾਰਾ ਕੁਝ।
ਮੇਰੇ ਪੱਤਲ ਦੇਣ।
ਹਾਂ
ਹਾਲਾਂਕਿ ਉਹ ਲੱਡੂ ਚਾਰ ਹੀ ਸੀ, ਪਰ ਉਹ ਜਿਹੜਾ ਰਿਸ਼ਤਾ ਐਡਾ ਵੱਡਾ ਜੁੜਿਆ ਸੀ।
ਹੂੰ
ਅੱਜ ਕੱਲ੍ਹ ਬਈ ਆਪਾਂ ਥੋੜ੍ਹਾ ਜਿਹਾ ਵੀ ਸੋਸ਼ਲ ਮੀਡੀਆ ਨਾਲ ਜੁੜ ਕੇ ਥੋੜ੍ਹੇ ਜਿਹੇ ਸੋਹਲੇ ਹੋ ਗਏ ਹਨਾ, ਪੈਲਸ 'ਚ ਜਾ ਕੇ ਮੁੜ ਆਉਣੇ ਆ।
ਹੂੰ
ਮਤਲਬ ਲਾ ਅੱਜ ਵਾਲੇ ਜਵਾਕਾਂ ਨੂੰ ਐਂ ਨਹੀਂ ਪਤਾ ਹੋਣਾ ਵੀ ਪੱਤਲ ਕੀ ਆ ਕੀ ਵੀ।
ਪੱਤਲ ਕੀ ਹੁੰਦੀ ਹੈ। ਹਾਂ ਹੂੰ
ਠੀਕ ਆ ਵੀ ਜੁੜਿਆ ਹੋਇਆ, ਮੈਂ ਵੀ ਬਜ਼ੁਰਗਾਂ ਨਾਲ ਜੁੜਿਆ, ਮੈਂ ਵੀ ਉਮ ਨਵੀਂ ਉਮਰ ਦਾ ਹੀ ਆ, ਪਰ ਐਂ ਆ ਵੀ ਇਕਾਨਵੇਂ ਬਾਨਵੇਂ ਵਾਲਿਆਂ ਨੂੰ ਬਾਹਲਾ ਪਛਤਾਵਾ, ਇਕਾਨਵੇਂ ਬਾਨਵੇਂ ਵਾਲੇ ਥੋੜ੍ਹੇ ਰਹਿ ਗਏ, ਨਵਾਂ ਪੂਰਾ ਜਿਹੜਾ ਉਹ ਜ਼ਿਆਦੇ ਆ।
ਹੂੰ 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 ਹੂੰ
ਉਹਨਾਂ ਨੂੰ ਪਛਤਾਵਾ ਵੀ ਯਾਰ ਸਾਡੇ ਨਾਲ ਦੇ ਬੰਦੇ ਵੀ ਸਾਡੀਆਂ ਜਿਹੜੀਆਂ ਅਸੀਂ ਵੀ ਫੱਟੀ ਨਾਲ ਪੜ੍ਹੇ ਹਾਂ ਅਸੀਂ, ਜਾਂ ਮਤਲਬ ਤੱਪੜਾਂ 'ਤੇ ਬਹਿ ਕੇ ਪੜ੍ਹੇ ਹਾਂ, ਜਾਂ ਅਸੀਂ ਗੋਲੀਆਂ ਖੇਡਦੇ ਸੀ, ਸਾਈਕਲ ਚਲਾਉਂਦੇ ਸੀ, ਗੁੱਲੀ ਡੰਡਾ ਖੇਡਦੇ ਸੀ, ਉਹ ਚੀਜ਼ਾਂ ਹੈ ਨਹੀਂ।
ਹੂੰ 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 ਹੂੰ
ਹੁਣ ਤਾਂ ਮੰਨ ਲਾ ਵੀ WhatsApp ਵੀ ਵੀ ਅਸੀਂ ਤਾਂ ਹੁਣ ਚਲਾਉਣ ਲੱਗੇ ਹਾਂ ਹੈ ਨਾ, ਉਹ ਹੁਣ ਉਹਨਾਂ ਦੇ ਟੀਚਰਾਂ ਨਾਲ WhatsApp group ਬਣੇ ਹੋਏ ਨੇ ਹੈ ਨਾ।
ਹਾਂ ਹੂੰ ਹੂੰ
ਵੀ ਉਹ ਚੀਜ਼ਾਂ ਦਾ ਬਾਹਲਾ ਫਰਕ ਆ ਵੀ ਗੱਡੀ 'ਤੇ ਜਾਣਾ ਅਤੇ ਜਾਂ ਗੱਡੀ 'ਤੇ ਲੈ ਕੇ ਆਉਣਾ ਉਹਨੂੰ, ਅਤੇ ਸਾਨੂੰ ਸਾਈਕਲ, ਉਦੋਂ ਸਾਈਕਲ ਨਹੀਂ ਨਸੀਬ ਹੁੰਦਾ ਸੀ, ਉਦੋਂ ਬਹੁਤ ਔਖਾ ਸੀ ਹੈ ਨਾ।
ਹੂੰ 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 ਵਾਕਈ ਸਹੀ ਗੱਲ ਆ ਜਿੰਮੀ। ਤੇ ਪਰ ਸੱਚੀ ਤੁਹਾਡੇ ਕੋਲ ਸਾਧਨ ਜੋ ਮਰਜ਼ੀ ਆ ਗਏ ਹੋਣ, ਪਰ ਸਾਧਨ ਬਦਲ ਲਓ, ਗੱਡੀਆਂ ਬਦਲ ਲਓ, ਤੁਸੀਂ ਪਹਿਰਾਵੇ ਬਦਲ ਲਓ ਤੁਸੀਂ, ਪਰ ਖਾਣ ਪਾਣ ਨਾ ਬਦਲੋ।
ਹੂੰ ਮੈਂ ਇਹੀ ਕਹਿਣਾ ਚਾਹੁੰਦਾ ਬਾਈ,
ਘੱਟੋ ਘੱਟ ਕੱਪੜਿਆਂ ਦੇ ਅੰਦਰ ਸਿਹਤ ਤਾਂ ਉਹੀ ਹੋਵੇ ਨਾ ਪੁਰਾਣੀ।
ਹਾਂ ਮੈਂ ਇਹੀ ਕਹਿਣਾ ਬਾਈ ਯਾਰ ਵੀ ਅੱਜ ਕੱਲ੍ਹ ਸਨੀਕਰ ਆ ਗਿਆ, ਟਿਮ ਹੋਟਨ ਆ ਗਿਆ, ਮੈਕਡੀ ਆ ਗਿਆ, ਵੀ ਫਿਰ ਆਪਾਂ ਕਿਉਂ ਬਈ ਆਪਦੇ ਸਰੀਰਕ ਤੌਰ ਤੇ ਮਾੜੇ ਹੋ ਗਏ?
ਹੂੰ ਹੂੰ
ਉਹ ਕਿਹੜਾ ਆਪਣੇ ਵਿਰਾਸਤੀ ਖਾਣੇ ਨੇ, ਠੀਕ ਆ।
ਹੂੰ
ਵੀ ਸਨੈਪਚੈਟ ਤੇ ਆਪਾਂ ਫੋਟੋ ਪਾਉਣੀ ਆ ਵੀ ਯਾਰ ਫੋਟੋ ਉਹ ਪਾਉਣੀ ਆ ਵੀ ਚਾਰ ਜਣੇ ਕੰਨ ਜੇ ਚੱਕ ਲੈਣ ਵੀ ਯਾਰ ਫਲਾਨੇ ਤਾਂ ਬੈਠਾ ਸੀ ਤੂੰ, ਫਲਾਨੀ ਗੱਡੀ 'ਚ ਸੀ, ਫਲਾਨੇ ਤੂੰ ਫਲਾਨੇ ਸੈਕਟਰ 'ਚ ਸੀ, ਵੀ ਆਪਾਂ ਉੱਧਰ ਥੋੜ੍ਹਾ ਜਿਹਾ ਜ਼ਿਆਦਾ ਪੈ ਗਏ ਯਾਰ।
ਹੂੰ
ਉਹ ਚੀਜ਼ਾਂ ਦਾ ਆਪਾਂ ਨੂੰ ਦੁੱਖ ਲੱਗਦਾ ਹਨਾ।
ਨਹੀਂ, ਆ ਆ ਇਹਦੀ ਵੀ ਜੇ ਤੁਸੀਂ ਬਾਪੂ ਨੂੰ ਖਵਾ ਕੇ ਪਿੰਨੀ ਸਨੈਪਚੈਟ ਪਾਓਗੇ, ਇਹ ਵੀ ਚੱਲੂਗੀ ਵੀ ਬਾਪੂ ਨੂੰ
ਹਾਂ ਹਾਂ, ਜੇ ਆਪਦੇ ਬਾਪੂ ਦੀ ਆਪਾਂ ਸੇਵਾ ਕਰਦੇ ਹਾਂ ਬਾਈ, ਚਾਰ ਬੰਦੇ ਚੰਗੇ ਹੀ ਕਹਿਣਗੇ, ਮਾੜਾ ਥੋੜ੍ਹੀ ਕਹਿਣ।
ਬਾਪੂ ਨੂੰ ਬਾਪੂ ਨੂੰ ਬੀਬੀ ਨੂੰ ਆ ਮੰਗਾ ਕੇ ਖਵਾਓਗੇ, ਇਹਦੀ ਵੀ ਸਨੈਪਚੈਟ ਚੱਲੂਗੀ।
ਹਾਂ ਬਾਈ, ਟ੍ਰੈਂਡ ਚਲਾਉ ਬਾਈ।
ਚਲਾਉਣ ਵਾਲਾ ਚਲਾਉਣ ਵਾਲਾ ਚਾਹੀਦਾ।
ਮੈਂ ਮੈਂ ਮੇਰੇ ਏਰੀਏ ਦੇ ਵਿੱਚ
ਹਾਂ।
ਵੀ ਮੈਂ ਇਕੱਲਾ ਹੀ ਆ, ਠੀਕ ਆ, ਤੇ ਆਪਾਂ ਆਪਦੀ ਰੇਸ 'ਚ ਇਕੱਲੇ ਹੀ ਆ।
ਹੂੰ ਹੂੰ
ਆਪਾਂ ਆਪਦੇ ਆਪ ਨੂੰ ਟ੍ਰੈਂਡ ਚਲਾਇਆ ਹੋਇਆ, ਉਹਦੇ ਆਖਣ ਨੂੰ ਵੀ ਟ੍ਰੈਂਡ ਫਿੱਟ ਕੀਤਾ ਹੋਇਆ, ਵੀ ਜਿਵੇਂ ਸਿੱਧੂ ਕਹਿੰਦਾ ਹੁੰਦਾ ਸੀਗਾ ਵੀ ਤੁਸੀਂ ਕਰ ਸਕਦੇ ਹੋ, ਕਰਨ ਨੂੰ ਕੁਝ ਨਹੀਂ ਹੈਗਾ ਵੀ ਕੁੱਕ ਬਾਲੀ।
ਹੂੰ ਹੂੰ ਹਾਂ
ਜਦੋਂ ਬਾਈ ਬੰਦਾ ਹਜ਼ਾਰਾਂ ਕੁਇੰਟਲਾਂ ਦੇ ਮਤਲਬ ਭਾਰ ਲੋਹਾ ਅਸਮਾਨ ਚੜਾ ਸਕਦਾ, ਇਹ ਤਾਂ ਚੀਜ਼ਾਂ ਹੀ ਵਾਲੀਆਂ ਛੋਟੀਆਂ, ਕੁਝ ਵੀ ਕਰ ਸਕਦੇ ਹੋ ਤੁਸੀਂ।
ਹੂੰ ਹਾਂ। ਜੇ ਜੇ ਅਸੀਂ ਜੇ ਜੇ ਅਕਸਰ ਉਹ ਕਲਚਰ ਆਇਆ ਤੇ ਇਹ ਕਲਚਰ ਨੂੰ ਅਸੀਂ ਛੱਡਿਆ ਤਾਂ ਉਹ ਆਇਆ, ਜੇ ਅਸੀਂ ਨਹੀਂ ਛੱਡਾਂਗੇ ਇਹਨੂੰ ਤਾਂ ਫਿਰ ਨਹੀਂ ਜਾਊਗਾ ਕਿਤੇ।
ਹਾਂ ਹਾਂ, ਨਹੀਂ ਸਰ ਬਾਈ, ਆਪਾਂ ਕਈ ਗੱਲਾਂ ਕਿਤਾਬਾਂ 'ਚ ਸੋਹਣੀਆਂ ਲੱਗਦੀਆਂ, ਕਈ ਇਤਿਹਾਸ 'ਚ ਜਦੋਂ ਇਤਿਹਾਸ ਰਚੇ ਜਾਂਦੇ, ਜਿਵੇਂ ਹੁਣ ਮਹਾਰਾਜਾ ਰਣਜੀਤ ਸਿੰਘ ਹੋ ਗਿਆ, ਹਰੀ ਸਿੰਘ ਨਲੂਆ ਹੋ ਗਿਆ, ਵਾਰਸ ਤਾਂ ਆਪਾਂ ਉਹਨਾਂ ਦੇ ਕਹਾਉਣੇ ਆ, ਹਨਾ।
ਹੂੰ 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 ਹੂੰ
ਤੇ ਗੱਲਾਂ ਆਪਾਂ ਕਰਦੇ ਆ ਮਤਲਬ ਹਲਕੀਆਂ ਫੁਲਕੀਆਂ ਹਨਾ, ਵੀ ਟੌਰ ਵਾਲੀਆਂ ਵੀ ਥੋੜ੍ਹੇ ਟਾਈਮ ਲਈ ਆ, ਤੇ ਵੀ ਸਾਨੂੰ ਦੁੱਖ ਜਿਹਾ ਲੱਗਦਾ ਇਸ ਚੀਜ਼ ਸੁਣ ਕੇ ਵੀ ਇਕਾਨਵੇਂ ਬਾਨਵੇਂ ਵਾਲਿਆਂ ਨੂੰ ਵੀ ਯਾਰ ਇਹ ਕੀ ਹੋਈ ਜਾਂਦਾ।
ਹੂੰ ਹੂੰ
ਮੈਂ ਹੁਣ ਕਈ ਦਿਨ ਹੋ ਗਏ ਫੋਨ ਲਾਇਆ, ਬਾਹਰ ਸੀਗਾ ਮੁੰਡਾ, ਤੇ ਮੈਨੂੰ ਲੱਗਦਾ ਉਹ ਤਾਂ ਮੈਥੋਂ ਬਾਹਲਾ ਛੋਟਾ ਹੋਊਗਾ, ਉਹ ਮੈਨੂੰ ਲੱਗਦਾ ਵੀ ਉੱਨੀ ਕੁ ਸਾਲ ਦਾ ਹੋਊਗਾ।
ਹਾਂ ਹਾਂ ਹੂੰ
ਮੈਂ ਫੋਨ ਲਾਇਆ ਵੀਡੀਓ ਕਾਲ, ਹੋਰ ਬਾਬੇ ਕੀ ਹਾਲ ਆ?
ਹੂੰ
ਮੈਨੂੰ ਕਹਿੰਦਾ
ਹਾਂ ਹਾਂ
ਕਹਿੰਦਾ ਲੋੜ ਹੋਈ ਦੱਸੀ। ਮੈਂ ਕਿਹਾ ਯਾਰ ਵੀ ਇਹ ਚੀਜ਼ਾਂ ਦਾ ਵੀ ਬੋਲ ਬਾਣੀ ਦਾ ਵੀ ਬਹੁਤ ਫਰਕ ਪੈ ਗਿਆ, ਵੀ ਇਹ ਚੀਜ਼ਾਂ ਬਹੁਤ ਠੀਕ ਆ ਵੀ ਆਪਾਂ ਤਰੱਕੀ ਚਾਹੁੰਦੇ ਆ, ਵੀ ਤਰੱਕੀ ਵੀ ਕਿਸੇ ਢੰਗ ਸਿਰ ਦੀ ਹੋਵੇ ਹਨਾ।
ਹੂੰ ਫਰਕ ਪੈ ਗਿਆ। ਹੂੰ ਹੂੰ ਨਹੀਂ, ਉਹ ਤਰੱਕੀ ਤਰੱਕੀ ਹੋਣੀ ਚਾਹੀਦੀ ਹੁੰਦੀ ਆ, ਪਰ ਤਰੱਕੀ ਨਹੀਂ ਨਿਗਾਰ ਆ
ਹੂੰ ਹਾਂਜੀ, ਜੇ ਤਰੱਕੀ
ਇਹ। ਤਰੱਕੀ ਨਹੀਂ ਗੀ, ਇਹ ਨਿਗਾਰ ਆ।
ਨਗਾ ਹਾਂਜੀ
ਤਰੱਕੀ ਹੋਰ ਹਿਸਾਬ ਦੀ ਹੁੰਦੀ ਆ। ਤਰੱਕੀ ਸ਼ੇਖਾਂ ਨੇ ਵੀ ਤਰੱਕੀ ਕੀਤੀ ਆ, ਪਰ ਆਪਦੇ ਕਲਚਰ ਨਹੀਂ ਛੱਡੇ, ਹਨਾ।
ਹਾਂ ਬਈ ਤੁਸੀਂ ਹਾਂ ਬਈ ਉਹ ਆਪਦਾ ਪਹਿਰਾਵਾ ਜਿਹੜਾ ਉਹ ਪਾ ਦਿੰਦੇ, ਪਹਿਰਾਵਾ ਨਹੀਂ ਛੱਡਿਆ।
ਤੇ ਬਹੁਤ ਕੌਮਾਂ ਨੇ ਤਰੱਕੀ ਕੀਤੀ, ਉਹਨਾਂ ਨੇ ਆਪਣੇ ਕਲਚਰ ਨਹੀਂ ਛੱਡੇ। ਹੂੰ
ਮੰਨ ਲਓ ਤੁਸੀਂ ਦੁਬਈ ਦੇ ਵਿੱਚ ਕਾਰੋਬਾਰ ਕਰਨਾ, ਉਹਨਾਂ ਦਾ ਮਤਲਬ ਕਿਆ ਪਤਾ ਨਹੀਂ ਉਹਨਾਂ ਨੇ ਕਿੰਨੇ ਪਰਸੈਂਟ ਉਹਨਾਂ ਦਾ ਨਾਲ ਹੋਊਗਾ ਹੀ ਹੋਊਗਾ, ਉੱਥੋਂ ਦਾ ਬੰਦਾ ਕਰੂਗਾ ਹੀ ਕਰੂਗਾ ਹਨਾ।
ਹੂੰ ਹੂੰ ਹੂੰ
ਤੇ ਆ
ਬਹੁਤ ਲੰਮੀਆਂ ਹੋ ਜਾਣਗੀਆਂ ਮੈਨੂੰ ਲੱਗਦਾ ਗੱਲਾਂ, ਹੈਂ, ਬਾਹਰ ਨਿਕਲਦਾ ਜਾਂਦੇ ਆਪਾਂ ਵਿਸ਼ੇ ਤੋਂ।
ਸਹੀ ਗੱਲ ਆ,
ਹੂੰ ਆਈ ਨਾ ਗੱਲਬਾਤ।
ਹੋ ਜਾਂਦਾ। ਚਲੋ ਚਲੋ ਆਏ ਆ ਵੀ ਬਈ ਆਪਾਂ ਜੁੜੇ ਹੀ ਮਿੱਟੀ ਨਾਲ ਆ ਹਨਾ, ਵੀ ਆਪਦੇ ਪੰਜਾਬ ਨਾਲ ਹੀ ਜੁੜੇ ਆ, ਪੰਜਾਬ ਦੀਆਂ ਹੀ ਗੱਲਾਂ ਕਰਦੇ ਆ ਆਪਾਂ।
ਹੂੰ ਹੂੰ
ਵੀ ਖਾਣਾ ਪੀਣਾ ਵੀ ਆਪਦਾ ਉਹੋ ਜਿਹਾ ਰੱਖੋ ਹਨਾ, ਹਲਕੇ ਫੁਲਕੇ ਨਾ ਹੋ ਯਾਰ।
ਬਿਲਕੁਲ।
ਜੇ ਮੰਨ ਲਓ ਤੁਹਾਡੇ ਕੋਈ ਲੱਤ ਮਾਰੇ ਤਾਂ ਤੁਸੀਂ ਹਨਾ ਵੀ ਤੁਹਾਡਾ ਕੋਈ ਹਿੱਲੇ
ਹੂੰ ਹੂੰ ਸਹੀ ਗੱਲ ਆ, ਇੰਨਾ ਹੋਣਾ ਚਾਹੀਦਾ ਫਿੱਟ ਆ ਹਨਾ, ਜਮਾ ਸਹੀ ਆ।
ਖਾਣ ਪੀਣ ਖਾਣ ਪੀਣ ਬਾਈ ਚੰਗਾ ਹੋਣਾ ਚਾਹੀਦਾ ਯਾਰ।
ਨਹੀਂ, ਸਿਹਤ ਵਾਲੇ ਮਸਲੇ ਤੇ ਹੋਣਾ ਚਾਹੀਦਾ।
ਮੈਂ ਇੱਕ ਗੱਲ ਤੋਂ ਮੰਨਦਾ, ਤੁਸੀਂ ਘਰ ਦਾ ਮਤਲਬ ਕਹਿੰਦੇ ਵੀ ਮਾੜਾ ਚੱਲ ਜਾਂਦਾ, ਸਰੀਰ ਦਾ ਮਾੜਾ ਨਹੀਂ ਹੋਣਾ ਚਾਹੀਦਾ।
ਹੂੰ, ਜਮਾ ਸਹੀ ਆ।
ਗਰੀਬ ਘਰ ਦਾ ਚੱਲ ਜਾਂਦਾ,
ਘੱਟ ਘੱਟ ਖਾਓ ਯਾਰ, ਘਟੀਆ ਨਾ ਖਾਓ।
ਘਟੀਆ ਨਾ ਬਸ ਇਹੀ ਹੈ।
ਘੱਟ ਖਾ ਲਓ, ਘਟੀਆ ਨਾ ਖਾਓ, ਠੀਕ ਆ ਨਾ?
ਹੂੰ ਨਹੀਂ ਖਾਓ, ਸਹੀ ਗੱਲ।
ਘੱਟ ਖਾ ਲਓ।
ਹੂੰ
ਜਿੱਥੇ ਤੁਸੀਂ ਕਿਲੋ ਚੀਜ਼ ਆ ਰਹੀ ਹੈ ਯਾਰ, ਅੱਧਾ ਕਿਲੋ ਲੈ ਲਓ, ਪਾਈਆ ਲੈ ਲਓ।
ਅੱਧਾ ਕਿਲੋ ਲਓ। ਹੂੰ
ਪਾਈਆ ਕੰਮ ਕਰੂਗੀ ਪਰ ਖਰਾਬ ਨਹੀਂ ਕਰੂ।
ਹੂੰ ਆ ਉਹੀ ਗੱਲ ਆ ਨਾ ਬਾਈ, ਮੈਂ ਹੁਣ ਮੇਰੇ ਕੋਲੇ ਬੰਦੇ ਆਉਂਦੇ ਨੇ, ਇਹ ਪਿੰਨੀਆਂ ਮੇਰੇ ਏਰੀਏ ਦੇ ਲੋਕ ਜਿਹੜੇ ਇੱਥੋਂ ਦੇ ਨੇ, ਉਹ ਕਹਿ ਦਿੰਦੇ ਮਹਿੰਗੀਆਂ।
ਹੂੰ ਹੂੰ ਹੂੰ
ਯਾਰ ਇੱਥੇ ਤੁਸੀਂ ਮੇਰੇ ਕੋਲੇ ਮਹਿੰਗੀ ਕਹੀ ਤੀ, ਜਦੋਂ ਤੁਸੀਂ ਕੋਈ ਚੀਜ਼ ਮਾੜੀ ਖਾ ਲਈ, ਡਾਕਟਰ ਨੂੰ ਇਹ ਕਹਿ ਦਿੰਦੇ ਵੀ ਯਾਰ ਜਿੰਨੇ ਮਰਜ਼ੀ ਲੱਗ ਜਾਣ ਵੀ ਸਾਨੂੰ ਠੀਕ ਕਰ ਦਿਓ।
ਹੂੰ ਹੂੰ
ਫਿਰ ਇਹਦਾ ਮਤਲਬ ਤਾਂ ਫਿਰ ਆਪਾਂ ਵੀ ਕਈ ਗੱਲਾਂ ਤੋਂ ਭਗੌੜੇ ਹੋ ਜਾਂਦੇ ਆ ਹਨਾ, ਵੀ ਕਈ ਉਹਨਾਂ ਨੂੰ ਤਸੱਲੀ ਦੇਣ ਵਾਸਤੇ ਯਾਰ ਜੇ ਤੁਹਾਨੂੰ ਬਾਹਲੀਆਂ ਸਫਾਈ ਦੇਣੀ ਪੈਣੀ, ਕਿਸੇ ਚੀਜ਼ ਤੇ ਸਫਾਈ ਦੇਣੀ ਪੈ ਜੇ, ਤੁਸੀਂ ਮੈਂ ਕਹਿੰਦਾ ਵੀ ਆਪਦਾ ਪ੍ਰੋਡਕਟ ਵੇਚੋ ਹੀ ਨਾ ਉਹਨਾਂ ਨੂੰ।
ਹੂੰ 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 ਹੂੰ
ਬਾਈ ਸਾਹਮਣੇ ਪਿਆ, ਅਗਲਾ ਕਹਿੰਦਾ ਵੀ ਯਾਰ ਕੋਈ ਇਹਦੀ ਤਸੱਲੀ, ਜੀਭ ਤੋਂ ਵੱਡੀ ਬਾਈ ਕੋਈ ਦੁਨੀਆ ਦੇ ਵਿੱਚ ਲੈਬੋਰਟਰੀ ਬਣੀ ਹੋਈ ਨਹੀਂ।
ਹੂੰ ਤੈਨੂੰ ਆਪ ਹੀ ਦੱਸੂ।
ਆਪ ਦੱਸੋ ਅਗਲਾ।
ਅਸਲੀ ਖਾ ਕੇ ਤਾਂ ਦੇਖ, ਜੇ ਤੂੰ ਕਦੇ ਖਾਧਾ ਨਹੀਂ, ਇੱਕ ਵਾਰੀ ਖਾ ਕੇ ਤਾਂ ਦੇਖ, ਇੱਕ ਤਾਂ ਖਾ ਕੇ ਦੇਖ।
ਹਾਂ ਖਾ ਖਾ ਕੇ ਤੇ ਦੇਖ, ਹਾਂ ਖਾ ਕੇ ਦੇਖ, ਸਹੀ ਗੱਲ ਆ।
ਹੈਂ
ਵੀ ਆਪਾਂ ਹੁਣ ਮੈਂ ਇੱਥੇ ਖੜ ਕੇ ਕਹਾਂ ਜੀ ਨਹੀਂ ਜੀ ਸਾਡਾ ਸਮਾਨ ਜੇ ਵੋ, ਹੁਣ ਅਗਲਾ ਕੋਈ ਮੈਥੋਂ ਵੱਡਾ ਦਿਮਾਗ ਚੱਕੀ ਫਿਰਦਾ ਹੋਵੇ, ਮੈਂ ਇੱਥੇ ਕਿਸੇ ਗੱਲ ਤੋਂ ਚੋਰ ਹੋਵਾਂ ਹਨਾ, ਉਹ ਗੱਲ 'ਚ ਕੀ ਫਾਇਦਾ।
ਹੂੰ
ਪਰ ਸਾਰਿਆਂ ਤੋਂ ਵੱਡੀ ਲੈਬੋਰਟਰੀ ਬਾਈ ਜੀਭ ਆ ਤੁਹਾਡੀ।
ਹੂੰ
ਤੇ ਬਾਕੀ ਅਸੀਂ ਆਪਦੇ ਬਈ ਸਮਾਨ ਨੂੰ, ਥੋੜ੍ਹਾ ਸਮਾਨ ਆ ਸਾਡਾ, ਅਸੀਂ ਇਹਨੂੰ ਬਹੁਤ ਪਿਆਰ ਕਰਦੇ ਹਾਂ, ਅਸੀਂ ਬੇਕਦਰੀ ਨਹੀਂ ਹੋਣ ਦਿੰਦੇ।
ਹੂੰ
ਤਾਈਓ ਬਾਈ ਡੀ ਐਚ ਐਲ ਫਡੈਕਸ 'ਤੇ ਬਹੁਤ ਪੈਸੇ ਲਾਏ ਨੇ, ਆਪਦੇ ਸਭ ਮਤਲਬ ਪੈਕਿੰਗਾਂ 'ਤੇ ਬਹੁਤ ਪੈਸੇ ਲਾਏ ਨੇ ਵੀ ਸਾਡਾ ਸਮਾਨ ਨਾ ਰੁਲੇ।
ਹੂੰ
ਹੁਣ ਜਦੋਂ ਬਾਈ ਅਗਲਾ ਸਨੋ 'ਚ ਧਰ ਕੇ ਵੀਡੀਓ ਭੇਜ ਦਿੰਦਾ ਜਾਂ ਜੈਗੁਆਰ 'ਤੇ ਧਰ ਕੇ ਭੇਜ ਦਿੰਦਾ ਜਾਂ ਮਰਸਡੀ ਦੇ ਉਹਦੇ ਕਿਹੜੀਆਂ ਗੱਡੀਆਂ, ਉਹ ਕਿਹੜੀ ਗੱਡੀ ਆ ਛੋਟੀ ਜਿਹੀ ਉਹ ਉੱਧਰ ਕੈਨੇਡਾ ਅਮੈਰੀਕਾ 'ਚ, ਫਿਰ ਉਹ ਐ ਸੀਨਾ ਚੌੜਾ ਹੋ ਜਾਂਦਾ ਵੀ ਹਾਂ ਡੱਬਾ ਨਹੀਂ ਟੁੱਟਿਆ, ਸਮਾਨ ਨਹੀਂ ਖਰਾਬ ਹੋਇਆ, ਵੀ ਵਧੀਆ ਹੈ ਨਾ।
ਹੂੰ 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 ਸਵਾਦ ਆ ਗਿਆ।
ਮੈਂ ਆਹ 'ਤੇ ਵੀ ਬਹੁਤ ਪੈਸੇ ਲਾਏ ਨੇ, ਇਹਦੀ ਪੈਕਿੰਗ 'ਤੇ ਬਹੁਤ ਪੈਸੇ ਲਾਏ ਨੇ ਬਾਈ।
ਹੂੰ
ਇਹ ਚੀਜ਼ਾਂ ਦਾ ਮੋਹ ਆਉਂਦਾ ਮੈਨੂੰ ਵੀ ਯਾਰ ਵੀ ਵਧੀਆ ਹੈ ਨਾ, ਦਿਖਾ ਦੇ, ਮੈਨੂੰ ਖੁਸ਼ੀ ਆ ਵੀ ਇਸ ਚੀਜ਼ ਦੀ ਵੀ ਚੰਗਾ ਲੱਗਦਾ ਮੈਨੂੰ।
ਹੂੰ
ਹਾਂ।
ਚੰਗਾ ਲੱਗ। ਪ੍ਰੀਤ, ਸ਼ੇਅਰ ਕਰਨ ਨੂੰ ਕਹਿ ਦਈਏ ਵੀਡੀਓ? ਹੈਂ, ਲੈ ਵੀ ਸੱਜਣੋ, ਵੀਡੀਓ ਸ਼ੇਅਰ ਕਰ ਦਿਓ ਵੀਰੇ। ਕਿਉਂ ਕਰ ਦਿਓ? ਮੈਂ ਤੁਹਾਨੂੰ ਕੰਮ ਦੀ ਗੱਲ ਦੱਸਾਂ ਯਾਰ। ਪਹਿਲੀ ਤਾਂ ਗੱਲ, ਆਪਣਾ ਬੱਚਾ, ਆਪਣਾ ਭਾਈ ਆ, ਕੰਮ ਕਰ ਰਿਹਾ, ਮਿਹਨਤ ਕਰ ਰਿਹਾ। ਸਾਰੇ ਭੈਣ ਭਾਈਆਂ ਦੀ ਟੀਮ ਆ, ਉਹ ਮਿਹਨਤ ਕਰ ਰਹੀ ਆ, ਚੰਗੀ ਚੀਜ਼ ਬਣਾ ਰਹੇ ਆ, ਤੁਹਾਡੀ ਸਿਹਤ ਨਾਲ ਖਿਲਵਾੜ ਨਹੀਂ ਕਰ ਰਹੇ। ਜਿਹੜੀ ਸਭ ਤੋਂ ਵੱਡੀ ਗੱਲ ਆ, ਤੁਹਾਡੀ ਸਿਹਤ ਨਾਲ ਖਿਲਵਾੜ ਨਹੀਂ ਕਰ ਰਹੇ। ਜੋ ਵੇਚ ਰਹੇ ਆ, ਸਹੀ ਵੇਚ ਰਹੇ ਆ। ਤੇ ਜਦੋਂ ਸਹੀ ਕੋਈ ਵੇਚਦਾ ਹੋਵੇ, ਲੈ ਨਹੀਂ ਸਕਦੇ ਹੁੰਦੇ, ਤਾਂ ਆਪਾਂ ਉਹਦੀ ਦੁਕਾਨ ਨੂੰ ਵੱਡਾ ਜ਼ਰੂਰ ਕਰ ਸਕਦੇ, ਸ਼ੇਅਰ ਕਰ ਸਕਦੇ ਹੁੰਦੇ ਆ। ਤਾਂ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਕਿਸੇ ਹੋਰ ਦੁਕਾਨਦਾਰ ਨੂੰ ਵੀ ਪਤਾ ਲੱਗੇ ਵੀ ਹਾਂ ਯਾਰ, ਘੈਂਟ ਕੰਮ ਕਰਨ ਵਾਲੇ ਲੋਕ ਕਿੰਨੀ ਇੱਜ਼ਤ ਦੇ ਰਿਹਾ, ਕਮੈਂਟਾਂ ਦੇ ਵਿੱਚ ਸ਼ੇਅਰ ਕਰ ਰਿਹਾ, ਵੀਡੀਓ ਨੂੰ ਕਿੰਨਾ ਦੇਖ ਰਿਹਾ। ਤਾਂ ਇਸ ਕਰਕੇ ਇਹਨੂੰ ਵੱਧ ਤੋਂ ਵੱਧ ਵਿਊ ਦੇ ਦਿਓ ਤਾਂ ਜੋ ਲੋਕਾਂ ਨੂੰ ਪਤਾ ਲੱਗੇ ਘੈਂਟ ਕੰਮ ਦੀ ਘੈਂਟ ਇੱਜ਼ਤ ਹੁੰਦੀ ਹੈ। ਜਿਉਂਦੇ ਰਹੋ।